ਚੁੱਪ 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 ਇੱਥੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ ਤੇ। ਸਵੇਰ ਦਾ ਟਾਈਮ ਹੈ, ਨੌ ਕੁ ਵਜ ਨੌ ਕੁ ਵੱਜਣ ਵਾਲੇ ਹੈ। ਤੇ ਦੋਸਤੋ ਦੇਖ ਸਕਦੇ ਹੋ ਤੁਸੀਂ ਹੁਣ ਠੰਡਾਂ ਜਿਹੀਆਂ ਹੋ ਗਈਆਂ ਤੇ ਮੈਂ ਵੀ ਅਜੇ ਕੋਟੀ ਵਗੈਰਾ ਨਹੀਂ ਲਾਈ ਸੀ। ਹੁਣ ਵੈਸੇ ਸੂਰਜ ਤੇ ਚੜ੍ਹ ਗਿਆ ਹੈ ਧੁੱਪ ਵਗੈਰਾ। ਤੇ ਅੱਜ ਸਾਡੀ ਸਿਮਰਤ ਨਾ ਚੱਲੀ ਹੈ, ਇਹਦੇ ਕੱਲ੍ਹ ਪਾਪਾ ਆਏ ਸੀ ਲੈਣ ਤੇ ਰਾਤ ਰੁਕੇ ਸੀ ਤੇ ਅੱਜ ਉਹਨਾਂ ਨੇ ਚਲੇ ਜਾਣਾ ਹੈ ਕਿਉਂਕਿ ਲਖੀਮਪੁਰ ਹੈ ਇਹਨਾਂ ਦਾ ਘਰ ਤੇ ਦੂਰ ਹੀ ਹੈ ਥੋੜ੍ਹਾ ਤੇ ਟਾਈਮ ਨਾਲ ਚੱਲ ਜਾਣਗੇ। ਹੱਸਣ ਦੀ ਇੰਨੀਆਂ ਗੱਲਾਂ ਕਰਦੀ ਹੈ ਨਾ, ਜਦੋਂ ਵੀਡੀਓ ਬਣਾਉਣ ਵੀਡੀਓ 'ਚ ਨਹੀਂ ਇੰਨਾ ਕਵਰ ਕਰ ਪਾਇਆ ਇਹਨੂੰ ਮੈਂ। ਹੁਣ ਦੇਖ ਕੇ ਚੰਦੀ ਬੜੀ ਪਿਆਰੀ ਸਾਡੀ ਕੁੜੀ ਆ। ਵਾਹਵਾ ਦਿਨ ਰਹਿ ਗਈ ਹੈ ਤੇ ਬੜੀ ਰੌਣਕ ਲੱਗੀ ਸੀ ਉਦਣ ਦੀ ਘਰ 'ਚ, ਤੇ ਅੱਜ ਚੱਲੀ ਹੈ ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦਾ। ਵੇਖੋ ਹਾਸੀਆਂ ਆਉਂਦੀਆਂ ਇਹਨੂੰ। ਤੇ ਸੱਚੀ ਇਹ ਮਤਲਬ ਤੁਸੀਂ ਦੋਸਤੋ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਇਹ ਵੀ ਮਤਲਬ ਹੋਰ ਬੱਚੇ ਬੜੇ ਵੇਖੇ ਆ ਪਰ ਇੱਦਾਂ ਦਾ ਬੱਚਾ ਨਹੀਂ ਵੇਖਿਆ, ਇੰਨੀ ਪਿਆਰੀ ਹੈ ਤੇ ਹਮੇਸ਼ਾ ਕੋਈ ਜਿੱਦ ਨਹੀਂ ਕਰਦੀ। ਸ਼ੁਰੂ ਤੋਂ ਹੀ ਮੈਂ ਵੇਖਿਆ ਇਹਨੂੰ, ਦੋ ਸਾਲਾਂ ਦੀ ਹੋ ਚੁੱਕੀ ਹੈ ਤੇ ਬਸ ਹਮੇਸ਼ਾ ਖੁਸ਼ ਹੀ ਰਹਿੰਦੀ, ਹੱਸਦੀ ਰਹਿੰਦੀ, ਖੇਡਦੀ ਰਹਿੰਦੀ ਹੈ। ਇੱਥੇ ਤਾਂ ਇੰਨਾ ਇਹਨੂੰ ਖੁੱਲ੍ਹਾ ਥਾਂ ਮਿਲਿਆ ਸੀ ਨਾ, ਇਹਨਾਂ ਦਾ ਸ਼ਹਿਰ 'ਚ ਘਰ ਹੈ ਤੇ ਬੰਦ ਬੰਦ ਜਿਹੇ ਅੰਦਰ ਅੰਦਰ, ਤੇ ਮਤਲਬ ਕੋਈ ਜਿੱਦ ਨਹੀਂ, ਕੋਈ ਕੁਛ ਨਹੀਂ। ਨਹੀਂ ਤੇ ਕਈ ਬੱਚੇ ਇੰਨੀ ਜ਼ਿਆਦਾ ਜਿੱਦ ਕਰਦੇ ਨੇ, ਇੰਨਾ ਰੋਂਦੇ, ਤੰਗ ਕਰਦੇ, ਪਰੇਸ਼ਾਨ ਕਰਦੇ। ਇਹ ਬਸ ਹਮੇਸ਼ਾ ਖੁਸ਼ ਰਹਿੰਦੀ ਹੈ ਤੇ ਸਾਰਿਆਂ ਕੋਲ ਆ ਜਾਂਦੀ। ਥੋੜ੍ਹਾ ਬਹੁਤਾ ਚਲੋ ਮਾੜਾ ਮੋਟਾ ਨਿਆਣਾ ਕਰਦਾ ਹੀ ਹੈ, ਤੇ ਉੱਦਾਂ ਇਹ ਕਦੇ ਨਹੀਂ ਕੋਈ ਜਿੱਦ ਕਰਦੀ, ਨਾ ਰੋਂਦੀ ਨਾ ਕੁਛ, ਸਾਰਾ ਦਿਨ ਖੇਡਦੀ ਮੱਲਦੀ ਰਹਿੰਦੀ। ਇੱਥੇ ਤਾਂ ਬਹੁਤ ਜ਼ਿਆਦਾ ਖੇਡੀ ਹੈ। ਤੇ ਕੱਲ੍ਹ ਪਾਪਾ ਆਏ ਇਹਦੇ, ਕਿਸੇ ਨੂੰ ਲਾਗੇ ਨਹੀਂ ਲੱਗਣ ਦਿੰਦੀ। ਮੇਰੇ ਪਾਪਾ ਪਤਾ ਨਹੀਂ ਬੜੀਆਂ ਗੱਲਾਂ ਕਰਦੀ ਸੀ ਭੱਜ ਭੱਜ ਕੇ। ਹਾਂਜੀ ਸਿਮਰਤ, ਕੁਛ ਬੋਲੋ ਤੁਸੀਂ ਵੀ। ਤੇ ਬੱਚਿਆਂ ਨਾਲ ਰੌਣਕ ਹੁੰਦੀ ਦੋਸਤੋ ਘਰੇ। ਸਾਡੇ ਘਰੇ ਹੁਣ ਕੋਈ ਬੱਚਾ ਨਹੀਂ, ਜਿਵੇਂ ਘਰੇ ਛੋਟਾ ਹੈਗਾ ਸੀ, ਸਾਰੇ ਵੱਡੇ ਹੋ ਗਏ ਵੀਰ ਜੀ ਹੁਣਾਂ ਦੇ ਵੀ, ਤੇ ਤਾਂ ਕਰਕੇ ਥੋੜ੍ਹਾ ਬੜਾ ਵਧੀਆ ਲੱਗ ਰਿਹਾ ਸੀ ਜਿੱਦਣ ਦੀ ਆਈ ਹੈ ਟਿੱਡੀ ਜੀ, ਟਿੱਡੀ ਜੀ ਸਾਡੀ। ਪਾਪਾ ਡਿਊਟੀ ਨਹੀਂ ਗਏ ਅੱਜ?
ਪਾਪਾ ਨਹੀਂ ਸੁੱਤਿਆ ਕਾਏ।
ਅੱਛਾ, ਤੁਸੀਂ ਅੱਜ ਕਿੱਥੇ ਜਾਣਾ ਬਾਊ?
ਗੁਰਦੁਆਰਾ।
ਗੁਰਦੁਆਰੇ ਜਾਣਾ? ਇਹ ਕੀ ਕਰਨ ਡਿਆ?
ਨਹੀਂ, ਬਿੰਦੀ।
ਬਿੰਦੀ ਹੈ?
ਹੂੰ।
ਅੱਛਾ ਜੀ। ਤੇ ਅਜੇ ਸਵੇਰੇ ਹੀ ਥੋੜ੍ਹੀ ਥੋੜ੍ਹੀ ਠੰਡ ਆ ਤੇ ਮੈਂ ਤਾਂ ਕਰਕੇ ਅਜੇ ਕੋਟੀ ਵਗੈਰਾ ਨਹੀਂ ਲਾਈ, ਤੇ ਮੈਂ ਕਿਹਾ ਚਲੋ ਅੱਜ ਚਲੇ ਜਾਣਾ ਹੈ ਸਾਡੀ ਗੁੜੀਆ ਨੇ, ਤੇ ਆਪਾਂ ਅੱਜ ਖਿਡਾ ਲੈਂਦੇ ਥੋੜ੍ਹਾ ਚਿਰ ਆਪਣੀ ਭਾਂਜੀ ਨੂੰ, ਹੈ ਨਾ। ਮਾਮੂ ਕਿੱਥੇ? ਨੀਟਾ ਮਾਮਾ ਕਿੱਥੇ ਹੈ ਬਾਊ ਦਾ? ਮਾਮਾ ਜੀ ਕਿੱਥੇ?
ਇਹ ਦੇਖੋ, ਇਹ ਦੇਖੋ।
ਖਾਲੀ ਹੋ ਗਿਆ। ਰੌਣਕ ਹੀ ਲੱਗੀ ਸੀ ਉਦਣ ਦੀ, ਬਹੁਤ ਜ਼ਿਆਦਾ ਖੇਡਦੇ ਸੀ। ਸਾਡੇ ਕੁੱਤੇ ਨਾਲ ਬਹੁਤ ਖੇਡਦੀ ਸੀ, ਛੋਟੇ ਡੋਗੀ ਨਾਲ। ਡੋਗੀ ਕਿੱਥੇ ਹੈ ਬਾਊ? ਹਾਂਜੀ
ਹੈਗਾ।
ਹੈਗਾ ਹੈ। ਸਾਰਾ ਤੇ ਡੋਲ ਲਿਆ ਤੁਸੀਂ, ਹੁਣ ਕਿੱਦਾਂ ਚੱਲੂਗਾ? ਚਲੋ ਘਰ ਚੱਲਦੇ ਹਾਂ, ਦੇਖਦੇ ਹਾਂ ਹਨਾ ਪਾਪਾ ਕਿੱਥੇ, ਦੇਖਦੇ ਹਾਂ।
ਪਾਪਾ ਆਪੇ ਕਾਇਆ ਹੈ।
ਪਾਪਾ ਅਜੇ ਨਹੀਂ ਗਏ, ਤੁਹਾਨੂੰ ਲੈਣ ਆਏ ਬਾਊ ਪਾਪਾ। ਅੱਜ ਤੁਸੀਂ ਚਲੇ ਜਾਣਾ ਆਪਣੇ ਘਰੇ, ਦਾਦੀ ਕੋਲ ਚਲੇ ਜਾਣਾ, ਦਾਦੂ ਕੋਲ ਚਲੇ ਜਾਣਾ।
ਪਾਪਾ
ਇੱਥੇ ਹੀ ਹੈ ਪਾਪਾ।
ਡਰਾਮੇ ਕਰਨ ਦੀ ਸਿਮਰਤ ਸਾਡੀ। ਆ ਆ ਰੋਣਾ ਆਇਆ, ਆ ਰੋਣਾ ਆਇਆ, ਆ ਰੋਣਾ ਹੈ। ਨਖਰੇ ਵੇਖੋ ਸਿਮਰਤ। ਬੂਬੇ ਕਿੱਦਾਂ ਚੱਲਦੇ? ਹਾਂ ਚਲਾਓ। ਓਹੋ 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 ਓਹੋ। ਸਿਮਰਤ ਅੱਜ ਘਰੇ ਚਲੇ ਜਾਣਾ, ਸਾਡਾ ਜੀ ਨਹੀਂ ਲੱਗਣਾ ਬਾਊ। ਤੇ ਪਾਪਾ ਆਏ ਤੇ ਓਹੋ ਬਸ ਕਿਸੇ ਨੂੰ ਲਾਗੇ ਨਹੀਂ ਲੱਗਣ ਦਿੰਦੀ। ਬੁਲਬੁਲੇ ਫਲਾਓ। ਸਿਮਰਤ ਰੁਕ ਜਾਓ ਸਾਡੇ ਘਰੇ, ਸਾਡਾ ਜੀ ਨਹੀਂ ਲੱਗਣਾ ਬਾਊ। ਇੰਨੀ ਕੁ ਰੌਣਕ ਲੱਗੀ ਸੀ ਉਦਣ ਦੀ। ਹੂੰ ਚੂੰ ਚੂੰ ਉੱਦਾਂ ਇੰਨੀਆਂ ਗੱਲਾਂ ਕਰਦੀ ਹੈ ਤੇ ਜਦੋਂ ਵੀਡੀਓ ਬਣਾਉਣ ਲੱਗੋ ਉਦੋਂ ਬਸ ਰੋਣੇ ਧੋਣੇ ਸ਼ੁਰੂ ਹੋ ਜਾਂਦੇ। ਪੱਖਾ ਚਾਓ ਪੱਖਾ। ਬੁਲਬੁਲਿਆਂ ਦਾ ਪਾਣੀ ਤੇ ਸਾਰਾ ਪੈਂਟ ਤੇ ਡੋਲ ਲਿਆ, ਪੈਂਟ ਗਿੱਲੀ ਹੋ ਗਈ। ਸਿਮਰਤ ਪਾਪਾ ਕਿੱਥੇ ਹੈ? ਪਾਪਾ ਪਾਪਾ ਦੀ ਬਾਈਕ ਮੈਂ ਲੈ ਲਾਂ?
ਨਹੀਂ।
ਕਿਉਂ?
ਨਹੀਂ।
ਮੈਂ ਲੈ ਲਾਂ, ਵੇਖ ਲਓ, ਦੇ ਦਿਓ। ਪਾਪਾ ਤੇ ਚਲੇ ਗਏ ਆ, ਮੰਮੀ ਵੀ ਚਲੇ ਗਏ ਤੁਹਾਡੇ। ਇੱਥੇ ਹੀ ਹੈ, ਇੱਥੇ ਹੀ ਹੈ, ਇੱਥੇ ਹੀ ਹੈ। ਤੁਸੀਂ ਕਦੋਂ ਜਾਣਾ? ਤੁਸੀਂ ਸਾਡੇ ਕੋਲ ਰਹਿ ਗਏ ਹੁਣ। ਪਾਪਾ ਮੰਮੀ ਚਲੇ ਗਏ ਆ ਸੱਚੀ? ਨਹੀਂ ਗਏ, ਨਹੀਂ ਗਏ, ਨਹੀਂ ਗਏ, ਇੱਥੇ ਹੀ ਘਰੇ ਹੀ ਹੈ, ਘਰੇ ਹੀ। ਹਾਂਜੀ,
ਪਾਪਾ
ਪਾਪਾ ਕੋਲ ਜਾਂਦੇ ਹੋਣੇ। ਤੇ ਦੋਸਤੋ ਹੁਣ ਚੱਲੇ ਆ ਬਸ ਭਾਜੀ ਹੁਣੀ ਆਪਣੇ ਘਰੇ, ਤਿਆਰੀਆਂ ਨੇ। ਤੇ ਇੱਧਰ ਮੇਰੇ ਭੂਆ ਜੀ ਖਲੋਤੇ ਆ, ਭਾਜੀ ਨਾਲ ਗੱਲਾਂ ਕਰ ਰਹੇ ਨੇ। ਤੇ ਭੂਆ ਜੀ ਦਾ ਵੀ ਕੱਲ੍ਹ ਪੱਕਾ ਪਲਸਤਰ ਹੋਇਆ ਸੀ। ਭੂਆ ਜੀ ਦੀ ਦਸ ਬਾਰਾਂ ਦਿਨ ਪਹਿਲਾਂ ਬਾਂਹ ਟੁੱਟ ਗਈ ਸੀ ਨਾ ਗੁੱਟ ਕੋਲੋਂ ਹੱਡੀ ਜੀ, ਤੇ ਕੱਲ੍ਹ ਪੱਕਾ ਪਲਸਤਰ ਹੋਇਆ। ਪਹਿਲੇ ਕੱਚਾ ਕੀਤਾ ਸੀ ਤੇ ਹੁਣ ਡੇਢ ਮਹੀਨੇ ਲਈ ਪੱਕਾ ਪਲਸਤਰ ਹੋਇਆ। ਤੇ ਇੱਧਰ ਮੇਰੀ ਭੈਣ ਲੱਗੀ ਹੈ ਆਪਣੀ ਪੈਕਿੰਗ ਵਗੈਰਾ ਕਰਨ ਦੀ ਹੈ, ਕੱਪੜੇ ਕੁਪੜੇ ਪਾਉਣ ਦੀ ਹੈ। ਤੇ ਵਾਹਵਾ ਇੰਨੇ ਦਿਨ ਰੌਣਕ ਲੱਗੀ ਸਾਡੇ ਘਰੇ। ਤੇ ਲਓ ਜੀ ਹੁਣ ਤਿਆਰੀਆਂ ਨੇ ਤੇ ਸਾਰੇ ਇਕੱਠੇ ਹੋਏ ਨੇ।
ਮਾਸੀ ਮਾਰਦੀ ਆ, ਮਾਸੀ ਮਾਰਦੀ ਆ। ਹਾਂ, ਹਾਏ ਹਾਏ, ਕੁੱਟਾਂਗੇ ਤੈਨੂੰ ਚੰਗਾ।
ਸਿਮਰਤ ਨੂੰ ਵੀ ਹੁਣ ਘਰੇ ਜਾਣ ਦੀ ਕਾਹਲੀ ਪਈ ਹੈ ਆਪਣੇ ਡੈਡੀ ਨਾਲ, ਤੇ ਚਲੋ ਚਲੇ ਗਏ ਨੇ ਆਪਣੇ ਘਰੇ। ਤੇ ਦੋਸਤੋ ਹੁਣ ਮੈਂ ਨਾ ਇੱਧਰ ਆਇਆ ਏ, ਹੁਣ ਬਾਰਾਂ ਕੁ ਵਜੇ ਦਾ ਟਾਈਮ ਹੈ ਤੇ ਆਹ ਵਾਲਾ ਖੇਤ 'ਚੋਂ ਨਾ ਗੰਨਾ ਸਾਰਾ ਛਿੱਲਿਆ ਗਿਆ ਏ ਤੇ ਇਸ ਖੇਤ ਖਾਲੀ ਹੋ ਗਿਆ। ਅੱਜ ਪੱਤੀ ਸਾੜ ਕੇ ਤੇ ਇਹਦੇ ਵਿੱਚ ਕਣਕ ਬੀਜਣੀ ਆ, ਖੇਤ ਤਿਆਰ ਕਰਨਾ ਪੈਲੀ ਚੰਗੀ ਤਰ੍ਹਾਂ ਸਤਵਿੰਦਰ ਕਰੂਗਾ। ਤੇ ਇੱਥੇ ਨਾ ਅਸੀਂ ਮੱਝ ਬੰਨੀ ਸੀ, ਇੱਥੇ ਗੰਨਾ ਆਗ ਆਗ ਜਿਹੇ ਹੈਗੇ ਸੀ ਤੇ ਸਾਰਾ ਵਾਹ ਦੇਣਾ। ਤੇ ਕਹਿੰਦੇ ਇੱਥੇ ਘਾਹ ਘਾਹ ਜਿਹਾ ਚਰਨ ਨੂੰ, ਤੇ ਮੱਝ ਆ ਵੇਖੋ ਬੰਨੀ ਸੀ ਰੱਸਾ ਪਾ ਕੇ, ਤੇ ਮੈਂ ਇੱਧਰੋਂ ਲੈਣ ਆਇਆ ਸੀ ਮੱਝ ਨੂੰ।
ਤੇ ਅੱਜ ਪੱਤੀ ਪੁੱਤੀ ਸਾੜ ਕੇ ਇੱਥੇ ਸਾਰੀ ਫਿਰ ਸਤਵਿੰਦਰ ਤਿਆਰ ਕਰੂਗਾ ਖੇਤ। ਇੱਕ ਡਰਮ ਲਿਆਂਦਾ ਸੀ ਤੇਲ ਦਾ ਤੇ ਹੁਣ ਇਹਨੂੰ ਕਰਕੇ ਚੰਗੀ ਤਰ੍ਹਾਂ ਤਿਆਰ ਤੇ ਫਿਰ ਗ- ਬੀਜਣਗੇ ਕਣਕ ਇਹਦੇ ਵਿੱਚ। ਤੇ ਦੋਸਤੋ, ਮੈਂ ਨਾ ਇੱਥੇ ਤੁਹਾਨੂੰ ਦਿਖਾਉਣਾ ਏ ਜੰਗਲੀ ਬੇਰ, ਇੱਥੇ ਬਹੁਤ ਜ਼ਿਆਦਾ ਹੋਏ ਪਏ ਨੇ ਆ, ਸਾਡੇ ਘਰ ਦੇ ਲਾਗੇ ਹੀ ਹੈ। ਆਹ ਦੇਖੋ ਜੀ, ਇੱਥੇ ਲੇਬਰ ਲੱਗੀ ਸੀ ਗੰਨਾ ਛਿੱਲਣ ਤੇ ਉਹਨਾਂ ਨੇ ਪੱਕੇ ਪੱਕੇ ਬਹੁਤ ਲੱਗੇ ਸੀ, ਉਹਨਾਂ ਨੇ ਵੀ ਕਾਫੀ ਖਾਧੇ ਹੋਣੇ ਮੈਨੂੰ ਲੱਗਦਾ, ਮੋਟੇ ਮੋਟੇ ਬਹੁਤ ਬੇਰ ਹੈ। ਤੇ ਆਹ ਦੇਖੋ, ਬਹੁਤ ਵਧੀਆ ਇਹ ਬੇਰ। ਤੋੜ ਲੈਣਾ ਥੋੜ੍ਹੇ ਜਿਹੇ, ਫਿਰ ਵਾ ਪੈਲੀ ਵਗ ਜਾਣੀ, ਸੜ ਸੁੜ ਜਾਣੇ ਫਿਰ ਇਹਦੇ ਵਿੱਚ ਜਦੋਂ ਅੱਗ ਲਾਈ ਇੱਥੇ ਪੱਤੀ ਸਾੜਨ ਵਾਸਤੇ। ਆਹ ਦੇਖੋ, ਭਰਿਆ ਹੀ ਪਿਆ ਬੂਟਾ, ਬਹੁਤ ਵੱਡਾ ਏ। ਇੱਕ ਤੇ ਹੁੰਦੇ ਬੇਰੀ, ਬੇਰੀ ਹੁੰਦੀ ਹੈ, ਉਹਨੂੰ ਵੱਡੇ ਵੱਡੇ ਲੱਗਦੇ ਆ, ਉਹ ਥੋੜ੍ਹਾ ਮਿੱਠੇ ਹੁੰਦੇ ਜਦੋਂ ਪੱਕ ਜਾਂਦੇ, ਤੇ ਇਹ ਬੇਰ ਨਾ ਖੱਟੇ ਮਿੱਠੇ ਜਿਹੇ ਲੱਗਦੇ, ਇਹਨਾਂ ਦਾ ਬਹੁਤ ਵਧੀਆ ਟੇਸਟ ਜਿਹਾ ਲੱਗਦਾ ਹੈ। ਤੇ ਦੋਸਤੋ, ਮੈਂ ਇੰਨੇ ਬੜੇ ਤੋੜ ਲਏ ਬੇਰ, ਤੇ ਅੱਜ ਜਦੋਂ ਜ਼ਿਆਦਾ ਪੱਕ ਜਾਂਦੇ ਨਾ ਤੇ ਆਹ ਜ਼ਿਆਦਾ ਇੱਦਾਂ ਦੇ ਲਾਲ ਰੰਗ ਦੇ ਹੋ ਜਾਂਦੇ, ਤੇ ਵੈਸੇ ਇਹਨਾਂ ਦਾ ਰੰਗ ਪੀਲਾ ਹਰਾ ਹੁੰਦਾ ਹੈ। ਤੇ ਉਹ ਸਾਡਾ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਦਿਖ ਰਿਹਾ, ਤੇ ਇੱਧਰ ਇੱਕ ਸਾਡੇ ਗੁਆਂਢੀਆਂ ਦਾ ਘਰ ਹੈ, ਉੱਧਰ ਉਸ ਤੋਂ ਬਾਅਦ ਜੰਗਲ ਹੈ ਜੀ। ਮੱਝ ਦੇਖੋ ਮਸਤ ਹੋ ਕੇ ਚਰ ਰਹੀ ਹੈ, ਕਾਫੀ ਦਿਨਾਂ ਬਾਅਦ ਅੱਜ ਚਰਨ ਨੂੰ ਮਿਲਿਆ ਨਾ। ਤੇ ਦੋਸਤੋ, ਇੱਕ ਬਹੁਤ ਵਧੀਆ ਚੀਜ਼ ਦਿਖਾਉਣਾ ਤੁਹਾਨੂੰ ਇੰਟਰਸਟਿੰਗ। ਆਹ ਦੇਖੋ ਜੀ, ਆਹ ਨਾ ਜਾਮੁਨ ਦਾ ਪੇੜ ਹੈ, ਪਰ ਇਹਦੇ ਉੱਤੇ ਹੀ ਆ ਪਿੱਪਲ ਦਾ ਪੇੜ ਉੱਗਿਆ। ਦੇਖੋ ਜੀ, ਪੂਰਾ ਕਬਜ਼ਾ ਕੀਤਾ ਪਿਆ ਪਿੱਪਲ ਦੇ ਪੇੜ ਨੇ। ਆਹ ਜਾਮਨੂੰ ਦਾ ਪੇੜ ਹੈ, ਹੈ ਨਾ। ਆਹ ਮੈਂ ਸਾਡੇ ਇੱਥੇ ਨਾ ਇਹੋ ਇੰਨੇ ਪੇੜ ਮਿਲਣਗੇ ਜਿਹਦੇ ਉੱਤੇ ਪਿੱਪਲ ਦਾ ਪੇੜ ਉੱਗਿਆ ਹੁੰਦਾ। ਪਿੱਪਲ ਦਾ ਪੇੜ ਤੇ ਪੁਰਾਣੇ ਕਮਰਿਆਂ ਕਮਰਿਆਂ ਦੇ ਉੱਤੇ ਵੀ ਉੱਗ ਜਾਂਦਾ। ਦੇਖੋ, ਆਹ ਵੀ ਪਿੱਪਲ ਦੇ ਫਲ ਜੇ। ਆਹ ਦੇਖੋ, ਇੱਥੋਂ ਇੱਕ ਲੱਕੜ ਜਿਹੀ ਦਾ ਟਾਹਣਾ ਟੁੱਟਿਆ, ਉਹ ਸਤਵਿੰਦਰ ਹੁਣੇ ਪਾ ਕੇ ਟਰੈਕਟਰ 'ਤੇ ਲੈ ਗਿਆ, ਬਾਲਣ ਬਣ ਜਾਣਾ। ਆਹ ਦੇਖੋ ਜਾਮਨੂੰ ਹੈ ਜੀ, ਇੱਕ ਪੇੜ ਦੇ ਉੱਤੇ ਪੇੜ ਲੱਗਾ, ਪਿੱਪਲ ਨੇ ਕਬਜ਼ਾ ਕਰ ਲਿਆ ਪੂਰਾ ਜਾਮਨੂੰ ਤੇ ਉਹ ਥੋੜ੍ਹਾ ਜਿਹਾ ਬਚਿਆ। ਆਹ ਦੇਖੋ ਜੀ, ਹੁਣ ਖਾਵਾਂਗੇ ਆਪਾਂ ਬੇਰਾਂ ਨੂੰ। ਮੈਂ ਬੜੇ ਦਿਨ ਦਾ ਸੋਚ ਰਿਹਾ ਸੀ ਇੱਥੇ ਆ ਕੇ ਵੀਡੀਓ ਬਣਾਉਂਗਾ ਤੇ ਬੇਰ ਖਾਵਾਂਗਾ, ਪਰ ਟਾਈਮ ਹੀ ਨਹੀਂ ਲੱਗਦਾ, ਦਿਨ ਝੱਟ-ਪੱਟ ਨਿਕਲ ਜਾਂਦਾ। ਇਹ ਨਾ ਸਾਡੇ ਬਚਪਨ ਦੀ ਯਾਦ ਹੈ ਦੋਸਤੋ। ਬਚਪਨ ਦੇ ਵਿੱਚ ਅਸੀਂ ਜਦੋਂ ਸਾਈਕਲਾਂ 'ਤੇ ਸਕੂਲੇ ਜਾਂਦੇ ਹੁੰਦੇ ਸੀ ਤੇ ਅਸੀਂ ਜੰਗਲ ਦੀ ਥਾਣੀ ਜਾਂਦੇ ਹੁੰਦੇ ਨਾ, ਕਿਉਂਕਿ ਸਾਡੇ ਇੱਧਰ ਜੰਗਲ ਪੈਂਦਾ ਹੈ ਤੇ ਅੱਗੇ ਸਾਡੇ ਅੱਡੇ 'ਤੇ ਸਕੂਲ ਜਿਹੜਾ, ਅਤੇ ਅਸੀਂ ਨਾ ਆਉਂਦਿਆਂ ਸਮੇਂ ਰੋਕ ਰੋਕ ਕੇ ਸਾਈਕਲ ਬਹੁਤ ਬੇਰ ਖਾਂਦੇ ਹੁੰਦੇ ਸੀ ਸਾਰੇ ਪਿੰਡ ਦੇ ਬੱਚੇ, ਅਤੇ ਬਹੁਤ ਵਧੀਆ ਉਹ ਵੀ ਦਿਨ ਸੀ। ਖੱਟੇ ਮਿੱਠੇ ਜਿਹੇ ਲੱਗਦੇ ਆ, ਜਿਹੜੇ ਜ਼ਿਆਦਾ ਲਾਲ ਹੈ ਉਹ ਮਿੱਠੇ ਮਿੱਠੇ ਲੱਗਦੇ, ਥੋੜ੍ਹੇ ਠੀਕ ਠਾਕ ਲੱਗਦੇ, ਅਤੇ ਇੱਦਾਂ ਦੇ ਵੀ ਥੋੜ੍ਹੇ ਖੱਟੇ ਖੱਟੇ ਜਿਹੇ, ਖੱਟੇ ਮਿੱਠੇ ਜਿਹੇ। ਅਤੇ ਨਾ ਸਕੂਲੇ ਸਾਡੇ ਕੋਲ ਬਹੁਤ ਸਾਰੇ ਜਵਾਕ ਅਤੇ ਸਾਡੇ ਟੀਚਰਸ ਵੀ ਮੰਗਵਾਉਂਦੇ ਹੁੰਦੇ, ਅਸੀਂ ਉਹਨਾਂ ਲਈ ਵੀ ਝਿੱਲੀਆਂ ਭਰ ਭਰ ਕੇ ਲੈ ਕੇ ਜਾਂਦੇ ਹੁੰਦੇ। ਆਹ ਦੇਖੋ ਜੀ, ਚਲੋ ਇੰਨੇ ਕੁ ਮੈਂ ਤੋੜ ਲਏ, ਜ਼ਿਆਦਾ ਵੀ ਨਹੀਂ ਖਾਣੇ, ਫਿਰ ਜ਼ਿਆਦਾ ਨਾ ਖੰਘ ਖੁੰਘ ਲੱਗ ਜਾਂਦੀ ਹੁੰਦੀ ਹੈ।
ਇੱਥੇ ਪਹਿਲੇ ਨਾ ਮੇਰੇ ਫੁੱਫੜ ਜੀ ਦੇ ਭਰਾ ਦੇ ਚਾਚਾ ਜੀ ਦਾ ਘਰ ਹੁੰਦਾ ਰਿਹਾ ਸੀ ਬਹੁਤ ਪਹਿਲੇ, ਉਹ ਫਿਰ ਆਪਣਾ ਉੱਧਰ ਦੂਸਰੀ ਜਗ੍ਹਾ ਚਲ ਗਏ, ਇੱਥੇ ਪਾਣੀ ਪੂਣੀ ਆ ਜਾਂਦਾ ਹੁੰਦਾ ਸੀ। ਅਤੇ ਆਹ ਖੇਤ ਵੀ ਉਹਨਾਂ ਦਾ ਹੀ ਹੈ। ਇਸ ਵਾਰ ਫੁੱਫੜ ਜੀ ਹੁਣਾਂ ਨੂੰ ਉਹਨਾਂ ਨੇ ਠੇਕੇ 'ਤੇ ਦਿੱਤਾ ਹੈ ਦੋ ਤਿੰਨ ਸਾਲਾਂ ਲਈ। ਫਿਰ ਤਾਂ ਕਰਕੇ ਉਹ ਕਿਉਂਕਿ ਉਹ ਪਰੇ ਰਹਿੰਦੇ ਅਤੇ ਫਿਰ ਉਹਨਾਂ ਕੋਲ ਜਿਵੇਂ ਮੁੰਡਿਆਂ ਕੋਲ ਦੂਰੋਂ ਆਉਣਾ ਜਾਣਾ, ਫਿਰ ਖੇਤੀ ਕਰਨੀ ਥੋੜ੍ਹਾ ਮੁਸ਼ਕਿਲ ਹੋ ਜਾਂਦਾ, ਤਾਂ ਕਰਕੇ ਉਹਨਾਂ ਨੇ ਦੇ ਦਿੱਤਾ। ਅਤੇ ਇਸ ਵਾਰ ਕਣਕ ਬੀਜਣੀ ਇਸ 'ਤੇ। ਅਤੇ ਅੱਜ ਸਾਡੀ ਸਿਮਰਤ ਚਲ ਗਈ ਹੈ, ਬਹੁਤ ਸੁੰਨਾ ਸੁੰਨਾ ਲੱਗ ਰਿਹਾ ਹੈ। ਕਿੰਨੇ ਦਿਨ ਰੌਣਕ ਲੱਗੀ ਸੀ ਬਾਬਾ। ਅਤੇ ਹੁਣ ਤਾਂ ਪਹੁੰਚਣ ਵਾਲੇ ਹੋਣੇ ਆਪਣੇ ਘਰੇ, ਕਿਉਂਕਿ ਦੋ ਤਿੰਨ ਘੰਟੇ ਲੱਗ ਜਾਂਦੇ ਆ, ਲਖੀਮਪੁਰ ਹੈ ਉਹਨਾਂ ਦਾ ਮੇਨ। ਨਜ਼ਾਰਾ ਆ ਗਿਆ ਬੇਰ ਖਾ ਕੇ। ਥੋੜ੍ਹੇ ਖਾਣੇ ਆ, ਪਹਿਲੇ ਤਾਂ ਅਸੀਂ ਬਹੁਤ ਖਾਂਦੇ ਹੁੰਦੇ ਸੀ ਛੋਟੇ ਹੁੰਦੇ। ਅਤੇ ਦੋਸਤੋ, ਆਹ ਉਹੀ ਲਾਈ ਹੈ ਸਾਡੀ ਉੱਗੀ ਜਿ ਜਿਹੜਾ ਮੈਂ ਵਲੋਗ ਬਣਾਇਆ ਸੀ ਗੰਨਾ ਬੀਜਣ ਦਾ। ਹੁਣ ਤਾਂ ਇਹਨੂੰ ਕਮ ਸੇ ਕਮ ਪੱਚੀ ਮਤਲਬ ਮਹੀਨਾ ਹੋਣ ਵਾਲਾ ਇਹਨੂੰ, ਅਤੇ ਗੰਨਾ ਵੀ ਬਹੁਤ ਸੋਹਣਾ ਉੱਗਿਆ ਸੀ। ਆਹ ਦੇਖੋ, ਗੰਨਾ ਵੀ ਉੱਗਿਆ। ਡਬਲ ਫਸਲਾਂ, ਇੱਕ ਗੰਨਾ ਹੈ ਅਤੇ ਲਾਈ ਬੀਜੀ ਸੀ ਅਤੇ ਉੱਤੇ ਗੰਨਾ ਬੀਜਿਆ। ਅਤੇ ਪਹਿਲੇ ਤਾਂ ਆਹ ਸਾਰਾ ਗੰਨਾ ਪੱਧਰਾ ਉੱਗ ਗਿਆ, ਬਹੁਤ ਸੋਹਣਾ ਉੱਗਿਆ ਸੀ, ਪਰ ਨਾ ਆਹ ਸਾਰਾ ਨਾ ਸਾਡੇ ਇੱਥੇ ਇੰਨਾ ਨੁਕਸਾਨ ਹੁੰਦਾ ਜਾਨਵਰਾਂ ਦਾ। ਅੱਜ ਤਾਰਾਂ ਵੀ ਲਾਈਆਂ, ਬਾੜਾਂ ਵੀ, ਝਟਕੇ ਵਾਲੀਆਂ ਤਾਰਾਂ ਵਗੈਰਾ। ਅਤੇ ਰਾਤ ਨੂੰ ਨਾ ਜੰਗਲੀ ਗਾਈਆਂ ਆ ਜਾਂਦੀਆਂ ਬਹੁਤ ਸਾਰੀਆਂ, ਅਤੇ ਪਰਸੋਂ ਰਾਤ ਆਈਆਂ ਇੰਨੀਆਂ ਜ਼ਿਆਦਾ। ਉਹ ਮੇਰੇ ਡੈਡੀ ਜੀ ਸਵੇਰੇ ਉੱਠੇ ਹੀ ਅੱਧੀ ਰਾਤ ਪ ਪਿਸ਼ਾਬ ਕਰਨ, ਅਤੇ ਉਹਨਾਂ ਨੂੰ ਵਿੜਕ ਲੱਗੀ ਅਤੇ ਉਹ ਇੱਧਰ ਆਏ, ਇੰਨੀਆਂ ਜ਼ਿਆਦਾ ਲੱਗੀਆਂ ਸੀ, ਸਾਰਾ ਜਿੰਨਾ ਗੰਨਾ ਹੈ ਨਾ ਸਭ ਉੱਤੋਂ ਉੱਤੋਂ ਖਾ ਗਈਆਂ ਗਾਈਆਂ ਅਤੇ ਬਹੁਤ ਨੁਕਸਾਨ ਕਰ ਦਿੰਦੀਆਂ। ਫਿਰ ਹੁਣ ਦੁਬਾਰਾ ਤੋਂ ਤਾਰ ਬਾੜ ਵਗੈਰਾ ਇੱਥੇ ਲਾ ਕੀਤੀ ਉਹਨਾਂ ਨੇ, ਫੁੱਫੜ ਜੀ ਉਹਨਾਂ ਨੇ, ਅਤੇ ਹੁਣ ਗੰਨਾ ਬਹੁਤ ਘੱਟ ਦਿਖਣ ਦਿਆ, ਮਤਲਬ ਉੱਗੂਗਾ ਫੇਰ ਤੋਂ ਦੁਬਾਰਾ ਤੋਂ। ਪਰ ਆਹ ਸਭ ਪੂ ਨਵੇਂ ਜਿਹੜੇ ਪੁੰਗਰ ਨਿਕਲੇ ਗੰਨੇ ਦੀ, ਇਹ ਸਭ ਖਾ ਗਈਆਂ ਅਤੇ ਲਾਈ ਦਾ ਵੀ ਬਹੁਤ ਨੁਕਸਾਨ ਕਰਤਾ, ਵਿੱਚੋਂ ਵਿੱਚ ਸਭ ਚਰ ਗਈਆਂ। ਬਹੁਤ ਝੁੰਡਾਂ ਦੇ ਝੁੰਡ ਜਾਨਵਰ ਆ ਜਾਂਦੇ ਆ, ਪਤਾ ਨਹੀਂ ਕਿੱਥੋਂ ਆ ਜਾਂਦੇ, ਕਿਉਂਕਿ ਜੰਗਲਾਂ 'ਚ ਇਸ ਟਾਈਮ ਸੋਕਾ ਜਿਹਾ ਪੈ ਜਾਂਦਾ ਹੈ, ਘਾਹ ਘੂਹ ਹਰਾ ਨਹੀਂ ਹੁੰਦਾ, ਅਤੇ ਤਾਂ ਹੀ ਇਹ ਫਸਲਾਂ ਵੱਲ ਹੀ ਭੱਜਦੇ ਆ। ਸੂਰ ਵੀ ਬਹੁਤ ਨੁਕਸਾਨ ਕਰਦੇ ਆ ਅਤੇ ਪਾਣੀ ਵੀ ਨੁਕਸਾਨ ਕਰਦਾ। ਸਾਡਾ ਏਰੀਆ ਇੱਦਾਂ ਦਾ ਹੀ ਹੈ ਇੱਥੇ ਦਾ। ਅਤੇ ਠੀਕ ਹੈ ਦੋਸਤੋ, ਅੱਜ ਦੇ ਵਲੋਗ ਦੇ ਵਿੱਚ ਇੰਨਾ ਹੀ, ਅਤੇ ਬਾਕੀ ਆਪਣੀ ਸੇਮ ਰੂਟੀਨ ਆ, ਉਹੀ ਕੰਮਕਾਰ, ਪੱਠੇ ਪੁੱਠੇ ਬਣਾਉਣੇ ਆ ਅਤੇ ਫਿਰ ਪਾਉਣੇ ਆ ਮੱਝਾਂ ਨੂੰ। ਮੈਂ ਮੱਝ ਲੈ ਕੇ ਹੁਣੇ ਘਰੇ ਚੱਲ ਜਾਣਾ ਹੈ, ਬਸ ਬੰਨ੍ਹ ਦੇਣੀ ਹੈ ਫਿਰ। ਚਰ ਰਹੀ ਸੀ ਵਿਚਾਰੀ, ਮੈਂ ਕਿਹਾ ਚਲੋ ਘਾਹ ਇੱਥੇ ਹੈਗਾ ਅਤੇ ਚਰੂਗੀ। ਅਤੇ ਅੱਜ ਥੋੜ੍ਹਾ ਹੋਰ ਤਰ੍ਹਾਂ ਲੱਗ ਰਿਹਾ ਹੈ ਕਿਉਂਕਿ ਸਿਮਰਤ ਚਲੇ ਗਈ ਹੈ। ਵਾਹਵਾ ਰੌਣਕ ਲੱਗੀ, ਜੀਅ ਲੱਗਿਆ ਸੀ, ਅਤੇ ਬੱਚਿਆਂ ਨਾਲ ਤਾਂ ਰੌਣਕ ਹੁੰਦੀ ਘਰ 'ਚ। ਅਤੇ ਅਜੇ ਥੋੜ੍ਹੇ ਦਿਨ ਲੱਗੂਗਾ, ਉਹਨੂੰ ਵੀ ਜਾ ਕੇ ਲੱਗੂਗਾ, ਕਿਉਂਕਿ ਇੱਥੇ ਖੁੱਲ੍ਹੇ 'ਚ ਮਜ਼ੇ ਨਾਲ ਖੇਡਦੀ ਸੀ, ਬਹੁਤ ਜ਼ਿਆਦਾ ਉਹਨੂੰ ਚੰਗਾ ਲੱਗਦਾ ਸੀ, ਇੱਥੇ ਭੱਜੀ ਫਿਰਦੀ ਸੀ। ਅਤੇ ਠੀਕ ਹੈ ਦੋਸਤੋ, ਜੇ ਤੁਹਾਨੂੰ ਵਲੋਗ ਚੰਗਾ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ। ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਸਪੋਰਟ ਜ਼ਰੂਰ ਕਰਿਓ। ਮਿਲਦੇ ਆ ਨਵੇਂ ਵਲੋਗ 'ਚ, ਪੂਰਾ ਵਲੋਗ ਦੇਖਣ ਲਈ ਧੰਨਵਾਦ ਜੀ।